ਦੇ ਮਾਲਿਕ ਦੇ ਨਾਲ ਸੱਤ ਕਰੋੜ ਦੀ ਧੋਖਾਧੜੀ ਹੋਈ ਹੈ, ਜਿੱਥੇ ਕਿ ਜਾਇਦਾਦ ਸੀਲ ਕਰਨ ਦੇ ਫਰਜ਼ੀ ਆਰਡਰ ਵਾਰੰਟ ਦਿਖਾ ਕੇ ਉਸ ਨੂੰ ਡਰਾਇਆ ਧਮਕਾਇਆ ਗਿਆ। ਮਸ਼ਹੂਰ textile spinning company Vardhman group ਦੇ ਚੇਅਰਮੈਨ ਐਸਪੀ ਓਸਵਾਲ ਦੇ ਨਾਲ ਸੱਤ ਕਰੋੜ ਰੁਪਏ ਦੀ ਧੋਖਾਧੜੀ ਕੀਤੀ ਗਈ ਹੈ। ਧੋਖਾਬਾਜ਼ਾਂ ਨੇ ਸੁਪਰੀਮ ਕੋਰਟ ਦੇ ਹੁਕਮਾਂ ਦੇ ਨਾਮ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਅਤੇ ਮਾਨਹਾਨੀ ਦੀ ਧਮਕੀ ਦਿੱਤੀ। ਉਹਨਾਂ ਨੂੰ ਜਾਇਦਾਦ ਸੀਲ ਕਰਨ ਅਤੇ ਗ੍ਰਿਫਤਾਰ ਕਰਨ ਦੇ ਲਈ ਫਰਜ਼ੀ ਵਾਰੰਟ ਵੀ ਭੇਜੇ ਗਏ, ਜਿਸ ਤੋਂ ਬਾਅਦ ਉਹ ਠੱਗਾਂ ਦਾ ਸ਼ਿਕਾਰ ਹੋ ਗਿਆ ਅਤੇ ਵੱਡੀ ਰਕਮ ਦੇ ਦਿੱਤੀ ਹੈ। ਸੋ ਪੁਲਿਸ ਨੇ ਦੋ ਠੱਗਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਮਾਮਲੇ ਦੀ ਜਾਂਚ ਜਾਰੀ ਹੈ। ਸੋ ਵਰਧਮਾਨ ਗਰੁੱਪ ਦੇ ਮਾਲਿਕ ਦੇ ਨਾਲ ਸਾਈਬਰ ਧੋਖਾਧੜੀ ਦਾ ਮਾਮਲਾ, ਜਿੱਥੇ ਕਿ ਸੱਤ ਕਰੋੜ ਰੁਪਏ ਦੀ ਧੋਖਾਧੜੀ ਕੀਤੀ ਗਈ ਹੈ।
ਮਸ਼ਹੂਰ ਉਦਯੋਗਪਤੀ ਇਹ ਸਤਪਾਲ ਐਸਪੀ ਓਸਵਾਲ ਜੀ ਨੂੰ ਇੱਕ ਕਾਲ ਆਈ ਸੀਗੀ। ਉਹ ਉਸ ਕਾਲ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਸੀਬੀਆਈ ਦਾ ਅਧਿਕਾਰੀ ਦੱਸ ਕੇ ਤੇ ਉਹਨਾਂ ਨੂੰ ਉਹਨਾਂ ਤੇ ਮਨੀ ਲਾਂਡਰਿੰਗ ਦਾ ਕੇਸ ਰਿਪੋਰਟ ਹੋਣ ਦਾ ਕਹਿ ਕੇ ਉਹਨਾਂ ਦੇ ਕੋਲੋਂ ਡਰਾ ਕੇ ਉਹਨਾਂ ਨੂੰ ਡਿਜੀਟਲ ਅਰੈਸਟ, ਯਾਨੀ ਡਿਜੀਟਲ ਅਰੈਸਟ, ਉਹਨੂੰ ਘਰੇ ਹੀ ਉਹਨਾਂ ਨੂੰ ਆਪਣੀ ਕਮਾਂਡ ਦੇ ਉੱਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਉਹਨਾਂ ਦੇ ਕੋਲੋਂ ਜਿਹੜਾ ਉਹ ਅਲੱਗ-ਅਲੱਗ ਟ੍ਰਾਂਜੈਕਸ਼ਨਾਂ ਕਰਾ ਕੇ ਇੱਕ ਉਨੱਤੀ ਤਰੀਕ ਨੂੰ ਜਿਹੜਾ ਉਹ ਲਗਭਗ ਸੱਤ ਕਰੋੜ ਰੁਪਈਆ ਉਹਨਾਂ ਨੇ ਟ੍ਰਾਂਸਫਰ ਕਰਵਾ ਲਿਆ ਸੀਗਾ। ਤੇ ਜਦੋਂ ਉਹਨਾਂ ਨੇ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਤਾਂ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਦੀਆਂ ਹਦਾਇਤਾਂ 'ਤੇ ਅਸੀਂ ਇਮੀਡੀਏਟ ਐਫ ਆਈ ਆਰ ਦਰਜ ਕਰਕੇ ਆਈ ਫੋਰ ਸੀ ਐਮ ਐਚ ਏ ਦੀ ਮਦਦ ਦੇ ਨਾਲ ਅਸੀਂ ਇਮੀਡੀਏਟ ਜਿਹੜਾ ਪੰਜ ਕਰੋੜ ਪੱਚੀ ਲੱਖ ਰੁਪਏ ਅਸੀਂ ਫਰੀਜ਼ ਕਰਾਉਣ ਦੇ ਵਿੱਚ ਵੀ ਸਾਨੂੰ ਸਫਲਤਾ ਮਿਲ ਗਈ ਸੀ। ਤੇ ਇਮੀਡੀਏਟ ਅਸੀਂ ਵਿਦਇਨ ਫੋਰਟੀ ਏਟ ਆਵਰਸ ਅਸੀਂ ਉਦੋਂ ਹੀ ਜਿਹੜੇ ਆ ਦੋਸ਼ੀਆਂ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਸਾਨੂੰ ਟਰੇਸ ਹੋ ਗਏ ਸੀ। ਤੇ ਇਹਦੇ ਲਈ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੈਸਟ ਵੈਸਟ ਇਹ ਜਿਹੜੇ ਦੋਸ਼ੀ ਆ ਇਹ ਵੈਸਟ ਬੰਗਾਲ ਤੇ ਅਸਾਮ ਗੁਹਾਟੀ ਦੇ ਨਾਲ ਸੰਬੰਧਿਤ ਸੀਗੇ। ਤੇ ਅਸੀਂ ਜਿਹੜੀਆਂ ਆਪਣੀ ਟੀਮਾਂ ਬਣਾ ਕੇ ਜਿਹੜੀ ਅਸੀਂ ਸੀਨੀਅਰ ਅਫਸਰਾਂ ਦੀ ਅਗਵਾਈ ਦੇ ਵਿੱਚ ਜਿਹੜੀ ਟੀਮ ਬਣਾ ਕੇ ਜਿਹੜੀ ਵੈਸਟ ਆਪਣੀ ਅਸਾਮ ਗੁਹਾਟੀ ਗਈ ਸੀ, ਉਹਦੇ 'ਚ ਸਾਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਵੀ ਸਫਲਤਾ ਮਿਲੀ ਹੈ। ਤੇ ਇਸ ਤੋਂ ਇਲਾਵਾ ਸਾਨੂੰ ਜਿਹੜੇ ਅਸੀਂ ਸੱਤ ਦੋਸ਼ੀ ਆ ਜਿਹੜੇ ਹੋਰ ਨੋਮੀਨੇਟ ਕੀਤੇ ਆ, ਤੇ ਉਹਦੇ ਲਈ ਅਸੀਂ ਆਪਣਾ ਜਿਹੜਾ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਉਹਨਾਂ ਨੂੰ ਗੁਹਾਟੀ ਤੋਂ ਤੇ ਜਿਹੜਾ ਅਸੀਂ ਪੱਛਮੀ ਬੰਗਾਲ ਤੋਂ, ਵੈਸਟ ਬੰਗਾਲ ਤੋਂ ਜਿਹੜਾ ਅਸੀਂ ਉਹਨੂੰ ਗ੍ਰਿਫਤਾਰ ਕਰਨ ਦੇ ਜਿਹੜੇ ਯਤਨ ਕਰ ਰਹੇ ਹਾਂ ਤੇ ਜਲਦੀ ਗ੍ਰਿਫਤਾਰ ਕਰ ਲਾਂਗੇ। ਇਹ ਦੇਖੋ ਜੀ, ਇਹ ਜਿਹੜੇ ਸਾਈਬਰ ਠੱਗ ਨੇ ਇਹਨਾਂ ਦਾ ਨਾ ਜਿੰਨੀ ਇਹ ਇਹ ਇੱਕ ਰੈਕਟ ਵਿੱਚ ਇੱਕ ਗੈਂਗ ਵਿੱਚ ਕੰਮ ਕਰਦੇ ਨੇ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ ਗਿਆ, ਇੰਟਰ ਸਟੇਟ ਗੈਂਗ ਹੈ। ਹਰੇਕ ਵਿਅਕਤੀ ਦਾ ਆਪਣਾ ਇੱਕ ਰੋਲ ਹੁੰਦਾ ਉਸ ਟੀਮ ਦੇ ਵਿੱਚ, ਕਿਸੇ ਦਾ ਫਾਈਨੈਂਸ਼ੀਅਲ ਦਾ ਹੁੰਦਾ, ਕਿਸੇ ਦਾ ਅਕਾਊਂਟ ਹੋਲਡਿੰਗ ਨੂੰ ਮੈਨੇਜ ਕਰਨਾ ਹੁੰਦਾ, ਕਿਸੇ ਨੇ ਕਾਲ ਕਰਨੀ ਹੁੰਦੀ ਹੈ। ਤੇ ਇਹਦੇ ਵਿੱਚ ਅਸੀਂ ਦੇਖੋ ਸਾਰੀਆਂ ਜਿਹੜੀਆਂ ਸਾਰੇ ਜਿਹੜੇ ਪਿਕਚਰ ਦਾ ਸਾਨੂੰ ਕਲੀਅਰ ਹੋ ਗਈ ਹੈ। ਤੇ ਅਸੀਂ ਉਦੋਂ ਜਿਹੜਾ ਹੁਣ ਅੱਗੇ ਅੱਗੇ ਜਿਹੜੇ ਅਸੀਂ ਬੰਦੇ ਨੋਮੀਨੇਟ ਕੀਤੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਵੇਂ ਹੀ ਉਹਨਾਂ ਨੂੰ ਇੰਟਰੋਗੇਸ਼ਨ ਦੇ ਵਿੱਚ ਜੋ ਸਾਰੀਆਂ ਜਿਹੜੀਆਂ ਇਹ ਗੱਲਾਂ ਕਲੀਅਰ ਹੋ ਜਾਣਗੀਆਂ ਵੀ ਕਿਹੜੇ ਵਿਅਕਤੀ ਦਾ ਅੱਗੋਂ ਕੀ ਰੋਲ ਸੀਗਾ।
ਸਰ ਜਿੱਦਾਂ।
ਕਪੂਰ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਕਮਲ, ਜਿਹੜੀ ਕਿ ਇਹ ਵੱਡੀ ਧੋਖਾਧੜੀ ਕੀਤੀ ਗਈ ਹੈ ਵਰਧਮਾਨ ਗਰੁੱਪ ਦੇ ਮਾਲਿਕ ਦੇ ਨਾਲ, ਸਾਈਬਰ ਧੋਖਾਧੜੀ ਕੀਤੀ ਗਈ ਹੈ, ਵੱਡੀ ਰਕਮ ਸੱਤ ਕਰੋੜ ਰੁਪਏ ਤੋਂ ਵਿੱਚ ਜਿਹੜੀ ਕਿ ਉਹਨਾਂ ਤੋਂ ਲਈ ਗਈ ਸੀ ਧੋਖੇ ਦੇ ਨਾਲ। ਸੋ ਪੁਲਿਸ ਦੇ ਵੱਲੋਂ ਫਿਲਹਾਲ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸੱਤ ਲੋਕ ਨਾਮਜ਼ਦ ਕੀਤੇ ਨੇ। ਫਿਲਹਾਲ ਜਾਂਚ ਚੱਲ ਰਹੀ, ਕਿੱਥੇ ਤੱਕ ਜਾਂਚ ਪਹੁੰਚੀ ਹੈ ਤੇ ਹੋਰ ਖੁਲਾਸੇ ਹੋਏ ਨੇ ਕਿ ਇਸ ਦੇ ਵਿੱਚ ਕੀ?
ਜੀ ਬਿਲਕੁਲ ਪਰਮ, ਦੱਸ ਦਈਏ ਕਿ INDIA NEWS ਨੇ ਸਭ ਤੋਂ ਪਹਿਲਾਂ ਇਹ ਖੁਲਾਸਾ ਕੀਤਾ ਸੀਗਾ ਕਿ ਦੋ ਆਰੋਪੀ ਜਿਹੜੇ ਨੇ, ਜਿਨ੍ਹਾਂ ਦਾ ਸੰਬੰਧ ਪੱਛਮੀ ਬੰਗਾਲ ਦੇ ਨਾਲ ਹੈਗਾ, ਆਸਾਮ ਔਰ ਗੁਹਾਟੀ ਤੋਂ ਇਹ ਸੰਬੰਧ ਰੱਖਦੇ ਨੇ, ਇਹਨਾਂ ਚੋਂ ਦੋ ਆਰੋਪੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ ਔਰ ਸੱਤ ਨੂੰ ਜਿਹੜਾ ਨਾਮਜ਼ਦ ਕੀਤਾ ਗਿਆ।
ਜੀ
ਔਰ ਰਕਮ ਵੀ ਦੱਸ ਦਈਏ ਕਿ ਪੰਜ ਕਰੋੜ ਪੱਚੀ ਲੱਖ ਦੇ ਕਰੀਬ ਜਿਹੜਾ ਹੈਗਾ ਸੀਜ਼ ਕਰਵਾ ਲਏ ਗਏ ਹੈ, ਜਿਹੜੇ ਖਾਤਿਆਂ 'ਚ ਇਹ ਰਕਮ ਪਵਾਈ ਗਈ ਸੀਗੀ। ਦੋ ਬੈਂਕ ਖਾਤੇ ਨੇ ਪਰਮ, ਔਰ ਦੋਨਾਂ ਨੂੰ ਸੀਜ਼ ਕਰ ਦਿੱਤਾ ਗਿਆ ਹੈਗਾ। ਔਰ ਪੱਛਮੀ ਬੰਗਾਲ ਦੀ ਪੁਲਿਸ ਔਰ ਲੁਧਿਆਣਾ ਸਾਈਬਰ ਸੈੱਲ ਦੀ ਪੁਲਿਸ ਮਿਲ ਕੇ ਜਿਹੜਾ ਹੈਗਾ ਇਹਦੇ ਉੱਤੇ ਕੰਮ ਕਰ ਰਹੀ ਹੈ। ਫਿਲਹਾਲ ਅਗਰ ਦੱਸ ਦਈਏ ਪਰਮ ਕਿ ਜਿਹੜੇ ਇਹ ਆਰੋਪੀ ਨੇ, ਇਹ ਇਹਨਾਂ ਵੱਲੋਂ ਕਈ ਹੋਰ ਇੰਡਸਟਰੀਲਿਸਟ ਦੀਆਂ ਜਿਹੜੀਆਂ ਨੇ ਫਾਈਨੈਂਸ਼ੀਅਲਸ ਜਿਹੜੀਆਂ ਇਹਨਾਂ ਨੂੰ ਇਨਕੁਆਇਰੀਜ਼ ਮਿਲਦੀਆਂ ਸੀਗੀਆਂ ਔਰ ਇਨਕਮ ਟੈਕਸ ਆਫਿਸ ਤੋਂ ਵੀ ਇਹ ਜਿਹੜਾ ਡਾਟਾ ਜਿਹੜਾ ਚੋਰੀ ਕਰਦੇ ਸੀਗੇ, ਉਹਦੇ ਥਰੂ ਇਹ ਸਾਰੀ ਮੋਡਸ ਆਪਰੈਂਡੀ ਜਿਹੜੀ ਹੈ ਚਲਾਈ ਜਾਂਦੀ ਸੀਗੀ।
ਜੀ ਜੀ
ਹੁਣ ਫਿਲਹਾਲ ਜੋ ਪੁੱਛਗਿੱਛ ਸਾਹਮਣੇ ਆਇਆ ਹੈਗਾ ਕਿ ਹਰੇਕ ਜਿਹੜਾ ਆਰੋਪੀ ਸੀਗਾ ਉਹਨੇ ਆਪਣਾ ਇੱਕ ਰੋਲ ਤੈਅ ਕਰ ਰੱਖਿਆ ਸੀਗਾ ਕਿ ਕੌਣ ਫੋਨ ਕਰੇਗਾ, ਕੌਣ ਇਹ ਡਾਟਾ ਸਾਰਾ ਲੈ ਕੇ ਆਏਗਾ ਔਰ ਕਿਸ ਤਰ੍ਹਾਂ ਇਹਨਾਂ ਨੂੰ ਧਮਕਾਇਆ ਜਾਏਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਜਾਂਚ ਦਾ ਵਿਸ਼ਾ ਨੇ ਕਿ ਕਿਸ ਤਰ੍ਹਾਂ ਇੰਨੀਆਂ ਕੌਨਫੀਡੈਂਸ਼ੀਅਲ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੱਕ ਪਹੁੰਚੀਆਂ, ਕਿਉਂਕਿ ਇਹਨਾਂ ਨੇ ਜਿਹੜੇ ਸਤਪਾਲ ਓਸਵਾਲ ਨੇ ਉਹਨਾਂ ਨੂੰ ਧਮਕਾਇਆ ਕਿ ਅਸੀਂ ਤੁਹਾਨੂੰ ਡਿਜੀਟਲੀ ਅਰੈਸਟ ਕਰ ਲਿਆ ਹੈਗਾ ਔਰ ਇਹਦੇ ਲਈ ਸੁਪਰੀਮ ਕੋਰਟ ਦੇ ਕਾਨੂੰਨ ਦਾ ਹਵਾਲਾ ਵੀ ਦਿੱਤਾ ਗਿਆ।
ਜੀ ਬਿਲਕੁਲ
ਇਹਦਾ ਮਤਲਬ ਜਿਹੜੇ ਆਰੋਪੀ ਨੇ ਉਹ ਕਾਨੂੰਨ ਤੋਂ ਬਾਖੂਬੀ ਜਾਣਕਾਰ ਨੇ ਔਰ ਇਸੇ ਤਰ੍ਹਾਂ ਉਹਨਾਂ ਨੂੰ ਇਹ ਜਿਹੜਾ ਪਰਮ ਇਹਨਾਂ ਨੇ ਝਾਂਸੇ 'ਚ ਲਿਆ ਕਿ ਬਹੁਤ ਸਾਰੀਆਂ ਧਾਰਾਵਾਂ ਦਾ ਡਰ ਦਿਖਾਇਆ ਗਿਆ ਔਰ ਨਾਲ ਦੀ ਨਾਲ ਉਹਨਾਂ ਵੱਲੋਂ ਕੰਪਨੀਆਂ ਦੀਆਂ ਜਿਹੜੀਆਂ ਡੀਲਿੰਗਸ ਹੁੰਦੀਆਂ ਨੇ, ਉਹਦੇ ਜਿਹੜੀ ਸ਼ਿਪਮੈਂਟ ਜਾਂਦੀ ਹੈ, ਉਹਨਾਂ ਦੀ ਬਿਲਿੰਗ ਹੁੰਦੀ ਹੈ, ਉਹ ਉਹਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਇਹਨਾਂ ਕੋਲ ਸੀਗੀ, ਜਿਸ ਕਰਕੇ ਜਿਹੜੇ ਵਰਧਮਾਨ ਗਰੁੱਪ ਦੇ ਮਾਲਿਕ ਨੇ ਕਿਤੇ ਨਾ ਕਿਤੇ ਯਕੀਨ ਕਰ ਬੈਠੇ।
ਜੀ
ਉਹਨਾਂ ਨੂੰ ਇਸ ਤਰ੍ਹਾਂ ਆਪਣੇ ਝਾਂਸੇ ਦੇ ਅੰਦਰ ਲਿਆ ਕਿ ਉਹ ਵੀ ਯਕੀਨ ਕਰ ਬੈਠੇ ਇੱਕ ਪਲ ਲਈ ਕਿ ਜਿਹੜੇ ਨੇ ਉਹਨਾਂ ਦੇ ਨਾਲ ਜਿਹੜੀ ਹੈ ਕਾਨੂੰਨ ਦੇ ਨਾਲ ਜਿਹੜੇ ਸੁਪਰੀਮ ਕੋਰਟ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਹੀ ਗੱਲ ਹੋ ਪਾ ਰਹੀ ਹੈ। ਇਸੀ ਕਰਕੇ ਉਹਨਾਂ ਨੂੰ ਇਹ ਵਿਸ਼ਵਾਸ ਦਿਲਾਇਆ ਗਿਆ ਕਿ ਗਾਰੰਟੀ ਦੇ ਤੌਰ ਤੇ ਤੁਸੀਂ ਸੱਤ ਕਰੋੜ ਰੁਪਈਆ ਜਮ੍ਹਾਂ ਕਰਵਾਉਣਾ, ਜੋ ਦੋ ਘੰਟੇ ਬਾਅਦ ਤੁਹਾਡੇ ਵਾਪਸ ਖਾਤਿਆਂ ਦੇ ਵਿੱਚ ਆ ਜਾਏਗਾ। ਲੇਕਿਨ ਜਿੱਦਾਂ ਹੀ ਦੋ ਘੰਟੇ ਬਾਅਦ ਵਾਪਸ ਨਹੀਂ ਆਇਆ ਤਾਂ ਉਹਨਾਂ ਨੂੰ ਸ਼ੱਕ ਹੋਇਆ, ਜਿਹਦੀ ਕੰਪਲੇਂਟ ਉਹਨਾਂ ਨੇ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਦਿੱਤੀ, ਜਿਸ ਤੋਂ ਬਾਅਦ ਇਮੀਡੀਏਟਲੀ ਜਿਹੜੀ ਹੈ ਸਾਈਬਰ ਸੈੱਲ ਨੂੰ ਕੇਸ ਦਿੱਤਾ ਗਿਆ ਔਰ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਪਰਮ ਇਹ ਪੂਰਾ ਕੇਸ ਜਿਹੜਾ ਟਰੈਕ ਕਰ ਲਿੱਤਾ ਗਿਆ।
ਜੀ ਜੀ ਬਿਲਕੁਲ, ਜਿਹੜੀ ਕਿ ਸੱਤ ਕਰੋੜ ਰੁਪਏ ਧੋਖਾਧੜੀ ਕੀਤੀ ਸੀ, ਪਰ ਵੱਡੀ ਗੱਲ ਇਹ ਹੈ ਕਿ ਪੁਲਿਸ ਨੂੰ ਸਫਲਤਾ ਮਿਲੀ ਹੈ। ਸੋ ਪੁਲਿਸ ਦੇ ਵੱਲੋਂ ਜਿਹੜੀ ਕਿ ਉਹਨਾਂ ਨੂੰ ਪੁਲਿਸ ਦੇ ਵੱਲੋਂ ਜਿਹੜਾ ਕਿ ਗਰੋਹ ਹੈ ਉਸਦੇ ਅੜਿੱਕੇ ਆ ਚੁੱਕਿਆ। ਜੀ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ।